ਭੇਣ ਚਿੱਟਾ ਸੁੱਟ ਦਿੰਦੇ, ਕੀ ਪਤਾ ਸਾਡੇ ਕੰਮ ਆ ਜਾਣ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ।
ਪਾਪਾ ਜੀ, ਮੇਰਾ ਯਾਰ ਦੋਸਤ ਕਰਮਾ ਨਹੀਂ ਆ?
ਆਹੋ।
ਪਿੱਛੇ ਜੇ ਮਾਤਾ ਨਹੀਂ ਸੀ ਪੂਰੀ ਹੋ ਗਈ ਉਹਦੀ?
ਹੋ ਗਈ ਸੀ।
ਤੈਰ ਕੀ ਉਹਦਾ ਬਾਪੂ ਪੂਰਾ ਹੋ ਗਿਆ।
ਬਾਪੂ ਪੂਰਾ ਹੋ ਗਿਆ ਹੈ? ਓ ਕੀ ਹੋਇਆ? ਕੁਛ ਨਹੀਂ ਹੋਇਆ। ਤੇ ਬੋਲਦਾ ਕਿੱਦਾਂ ਤੂੰ ਓਏ? ਉਹ ਕੁਛ ਨਹੀਂ ਹੋਇਆ ਤੇ ਬੋਲਦਾ ਕਿੱਦਾਂ?
ਇੱਟ ਮਾਰਦੇ ਹੋਣਾ ਕੀ ਸੀ?
ਤੇ ਮੈਂ ਕੋਈ ਜਾਣ ਕੇ ਮਾਰਿਆ? ਤੂੰ ਗੱਲ ਹੀ ਉਹੋ ਜਿਹੀ ਕੀਤੀ ਆ।
ਉਹਦਾ ਅਫਸੋਸ ਕਰਨ ਚੱਲੀ ਉਧਰ।
ਆ ਤੇ ਚੰਗਾ ਫਿਰ ਮੈਂ ਕਰ ਉਹਨਾਂ ਸੋਚ।
ਅਸੀਂ ਵੀ ਜਾਣਾ ਨਾਲ।
ਤੁਸੀਂ ਵੀ ਨਾਲ ਜਾਣਾ?
ਆਹੋ।
ਤੇ ਤੂੰ ਉੱਥੇ ਜਾ ਕੇ ਕੀ ਕਰਨਾ ਓਏ?
ਪਿੱਛੇ ਆਵਾ ਤਾਵਾ ਨਹੀਂ ਤੂੰ ਬੋਲਿਆ ਉੱਥੇ?
ਤੇ ਮੈਂ ਉੱਥੇ ਹਵਾ ਤਵਾ ਬੋਲਦਾ? ਬੋਲਦਾ ਕਿੱਦਾਂ ਤੂੰ? ਬਾਬਾ ਤਵਾ ਤੇ ਤੂੰ ਬੋਲਣ ਡਿਆ।
ਉਹ ਕੁਛ ਨਹੀਂ, ਚੱਲ ਚੱਲੀਏ।
ਚੱਲ ਚਲੀਏ।
ਚੱਲ ਵੇਲੇ ਚੱਲੀਏ।
ਇਹਨੇ ਵੀ ਨਾਲ ਜਾਣਾ?
ਅੱਛਾ, ਮੈਂ ਜਾਣ ਸਕਦਾ?
ਤੇ ਦੱਸ ਤੇ ਕੁੜੀ ਦਾ ਵਿਆਹ ਵੀ ਉੱਥੇ ਭੰਗੜੇ ਪਾਉਣੇ ਜਾ ਕੇ ਕਿ ਉੱਥੇ ਨੱਚਣਾ ਗਾੜੀ ਹੋ ਕੇ ਬਾਂਦਰਾਂ ਵਾਂਗੂ?
ਉਹ ਤੂੰ ਫੇਰ ਆਵਾ ਤਾਵਾ ਬੋਲੀ ਜਾਂਦਾ, ਉੱਥੇ ਨਾ ਬੋਲੀ ਆ ਗੱਲਾਂ।
ਚੱਲ ਚਲੀਏ, ਚੱਲ ਸਿਆਪਾ ਮੇਰੇ ਭਾ ਦਾ।
ਮਾੜਾ ਕੰਮ ਹੋਇਆ ਯਾਰ, ਚੰਗੇ।
ਤੇ ਕੰਬਾਈਨਾਂ ਹੀ ਸੁਣਾ, ਕੰਬਾਈਨਾਂ ਠੀਕ ਹੈ?
ਵਧੀਆ ਚੱਲਦਾ ਕੰਮ।
ਚਲੋ ਹੁਣ ਤੇ ਹੌਸਲਾ ਹੀ ਆ, ਜੋ ਵਾਹਿਗੁਰੂ ਨੂੰ ਮਨਜ਼ੂਰ, ਕੀ ਕਰ ਸਕਦੇ। ਲਓ ਬਿਸ਼ਨਾ ਵੀ ਆ ਗਿਆ। ਇਹਨੂੰ ਕਿੰਨੇ ਸੱਦਿਆ? ਏਦਾਂ ਨਹੀਂ ਬੋਲੀ ਜਾਂਦਾ, ਘਰ ਆਏ ਨਹੀਂ ਏਦਾਂ ਬੋਲੀ।
ਏ ਆਏ ਓਏ, ਆਏ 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 ਓਏ, ਓਏ ਤੁਰਨਾ ਕਿਹੜਾ ਸੌਖਾ ਹੈ। ਆ ਆ ਦੱਸ ਕੀ ਗੱਲ ਹੋਈ ਪੁੱਤ?
ਚੰਗੇ ਭਲੇ ਹੀ।
ਚੰਗੇ ਭਲੇ ਹੀ। ਵੇਖ ਲਓ, ਮੈਂ ਆਪਣੇ ਵਾਅਦੇ ਦਾ ਪੱਕਾ। ਮੈਂ ਕਿਹਾ ਨਾ ਬਾਪੂ ਮਰੂ ਤੇ ਫੇਰ ਆਵਾਂਗੇ ਆਪਾਂ, ਆ ਗਏ ਵੇਖ
ਦੇਖ ਲਓ ਵੀ ਘੜੀ ਦਾ ਕੋਈ ਪਤਾ ਨਹੀਂ ਲੱਗਾ।
ਆ ਮੁੰਡੇ ਨੇ ਵਧੀਆ ਗੱਲ ਆਖੀ ਹੈ, ਇਹਦੇ ਕੋਲ ਜਾਣਾ ਮੈਂ। ਆਈ ਇੱਧਰ ਆ ਨਹੀਂ। ਆ ਮੁੰਡਾ ਬਹੁਤ ਵਧੀਆ।
ਬੈਠ ਬੈਠ।
ਕੀ ਕਿਹਾ ਕਾਕਾ?
ਮੇਰਾ ਕਹਿਣ ਦਾ ਮਤਲਬ ਬਾਪੂ ਜੀ ਵੀ ਘੜੀ ਦਾ ਕੋਈ ਪਤਾ ਨਹੀਂ ਲੱਗਦਾ।
ਸਹੀ ਕਿਹਾ ਈ, ਸਹੀ ਕਿਹਾ, ਘੜੀ ਦਾ ਕੋਈ ਪਤਾ ਨਹੀਂ ਲੱਗਦਾ। ਮੇਰੀ ਪਰਸੋਂ ਦੀ ਗਵਾਚੀ ਆ, ਆ ਲੱਭੀ ਨੇ ਕੱਲ ਨਵੀਂ ਲੈ ਕੇ ਆਇਆ।
ਓਹੋ ਬਾਪੂ ਜੀ, ਮੇਰਾ ਕਹਿਣ ਦਾ ਮਤਲਬ ਬੰਦੇ ਦਾ ਤੁਰੇ ਤੁਰੇ ਦਾ ਪਤਾ ਨਹੀਂ ਲੱਗਦਾ।
ਸਹੀ ਗੱਲ ਆਖੀ, ਤੁਰੇ ਤੁਰੇ ਦਾ ਕੋਈ ਪਤਾ ਨਹੀਂ ਲੱਗਦਾ। ਪਰਸੋਂ ਦੀ ਗੱਲ ਆ, ਮੈਂ ਤੁਰਿਆ ਜਾਣ ਦਿਆ ਤੇ ਠਿੱਡਾ ਲਾ ਕੇ ਮੈਂ ਡਿੱਗ ਪਿਆ ਤੇ ਮੂੰਹ ਮੱਥਾ ਮੇਰਾ ਥੱਲੇ ਵੱਜਾ ਹੈ। ਤੁਰੇ ਜਾਂਦੇ ਦਾ ਕੋਈ ਪਤਾ ਨਹੀਂ ਲੱਗਦਾ।
ਬਾਪੂ ਜੀ, ਮੇਰਾ ਕਹਿਣ ਦਾ ਮਤਲਬ ਬੰਦੇ ਦਾ ਤੁਰੇ ਤੁਰੇ ਦਾ ਪਤਾ ਨਹੀਂ ਲੱਗਦਾ, ਕਿੱਧਰ ਨੂੰ ਚੱਲ ਜਾਣਾ ਉਹਨੇ।
ਸਹੀ ਕਿਹਾ ਕਾਕਾ, ਵੇਖ ਲਾ ਕੋਈ ਪਤਾ ਲੱਗਦਾ ਘਰੋਂ ਬੰਦਾ ਕਿਹੜੇ ਕੰਮ ਜਾਂਦਾ, ਕਿਹੜੇ ਕੰਮ ਪਹੁੰਚ ਜਾਂਦਾ। ਮੈਨੂੰ ਪੁਲਿਸ ਵਾਲੇ ਫੜ ਕੇ ਲੈ ਗਏ। ਇਹ ਕੌਣ ਆ?
ਇਹ ਪਾਪਾ ਮੇਰਾ।
ਅੱਛਾ, ਪਿਓ ਆ ਤੁਹਾਡਾ?
ਹਾਂ, ਇਹ ਵੀ ਵੈਸੇ ਬਿਮਾਰ ਸ਼ਮਾਰ ਰਹਿੰਦਾ।
ਇਹਨੂੰ ਕੀ ਹੋਇਆ?
ਕਦੀ ਇਹਨਾਂ ਦਾ ਬੀਪੀ ਹਾਈ ਹੋ ਜਾਂਦਾ ਤੇ ਕਦੀ ਲੋ ਹੋ ਜਾਂਦਾ ਵਾ।
ਅੱਛਾ ਅੱਛਾ, ਮਤਲਬ ਇਹ ਵੀ ਫੁੜਕਣੀ ਵਾਲਾ ਕੇ। ਨਹੀਂ ਨਹੀਂ, ਮਤਲਬ ਵੀ ਪੇਟ ਸਿਆਪਾ ਫੇਰ ਸਾਡੇ ਭਾ ਦਾ ਕਰਨਾ ਪੈਣਾ।
ਕਿਹੋ ਜਿਹੀਆਂ ਗੱਲਾਂ ਕਰਨ ਦਿਆ ਤੂੰ, ਚਵਲ ਬੰਦਾ ਕਿਸੇ ਥਾਂ ਦਾ ਨਾ ਹੋਵੇ ਤੇ।
ਮੈਂ ਕੋਈ ਗਲਤ ਗੱਲ ਕਹੀ ਆ? ਤੇਰਾ ਮੁੰਡਾ ਕੀ ਮੋਕਿਆ ਕਿਹਨੂੰ ਵਿਖਾਉਣਾ ਵਾ ਤੂੰ?
ਬਾਪੂ ਜੀ, ਇਹਨਾਂ ਦੇ ਪਾਪਾ ਜੀ ਬਹੁਤ ਸ਼ਰੀਫ ਸੀ।
ਹੈਂ?
ਪਿੰਡ ਦੇ ਵਿੱਚ ਕੋਈ ਝਗੜਾ ਹੁੰਦਾ ਹੈ ਨਾ ਤੇ ਇਹਨਾਂ ਦੇ ਪਿਓ ਨੂੰ ਸੱਦਦੇ ਸੀ।
ਇਹ ਤਾਂ ਪਿਓ ਸ਼ਰੀਫ ਹੀ ਵਾ।
ਤੇ ਹੋਰ।
ਸਾਲਾ ਸ਼ਰੀਫ ਦਾ ਪਰੇ ਹੋ ਜੀ ਇਹਦਾ ਪਿਓ। ਮੈਂ ਦੱਸਦਾ ਇਹਦੇ ਪਿਓ ਦੀ ਸ਼ਰੀਫੀ। ਸੁਣ ਕਾਕਾ ਗੱਲ। ਹਾਂ ਬਈ, ਸੁਣੋ ਧਿਆਨ ਨਾਲ ਸਾਰੇ ਬਈ। ਇਹਦਾ ਪਿਓ ਇੰਨਾ ਸ਼ਰੀਫ ਸੀ, ਇਹਦਾ ਪਿਓ ਸਕੂਲ ਪੜ੍ਹਦਾ ਹੁੰਦਾ ਸੀ ਮੇਰੇ ਨਾਲ ਨਿੱਕੇ ਹੁੰਦੇ ਦੀਆਂ ਗੱਲਾਂ। ਤੇ ਜਦੋਂ ਇਹਦਾ ਪਿਓ ਸਕੂਲੇ ਪੜ੍ਹਦਾ ਹੁੰਦਾ ਸੀ ਤੇ ਯਾਰ ਬਹਿ ਲੈਂਦੋ ਚੱਜ ਨਾਲ, ਕੀ ਹੋਇਆ ਤੁਸੀਂ? ਜਦੋਂ ਇਹਦਾ ਪਿਓ ਸਕੂਲੇ ਪੜ੍ਹਦਾ ਸੀ ਤਾਂ ਛੁੱਟੀ ਹੋਈ ਤੇ ਅਸੀਂ ਸਕੂਲੋਂ ਜਦੋਂ ਜਾਣ ਡਿਆ ਸੀ ਹੈਂ, ਤੇ ਜਦੋਂ ਇਹਦਾ ਅਸੀਂ ਸਕੂਲੇ, ਯਾਰ ਗੱਲ ਤਾਂ ਸੁਣ ਲਈ ਯਾਰ ਤੂੰ ਉਹ ਗੱਲ।
ਉਹ ਸੁਣੀ ਗੱਲ, ਗੱਲ ਸੁਣਾਈ ਚੱਲ ਜੇ।
ਇੱਧਰ ਦੱਸੋ ਤੁਸੀਂ।
ਮਰਿਆ ਉਹਨਾਂ ਤੇ ਤੇਰਾ ਮਰਿਆ ਤੇ ਤੇਰੇ ਵੱਲ ਦੱਸ ਦਿੰਨੇ ਆ। ਹੈਂ, ਗੱਲ ਸੁਣ, ਰੋ ਨਾ ਪੁੱਤ, ਰੋ ਨਾ, ਕੋਈ ਗੱਲ ਨਹੀਂ। ਇਹਦਾ ਪਿਓ ਸਕੂਲੇ ਸਕੂਲੋਂ ਬਾਹਰ ਨਿਕਲੇ ਅਸੀਂ ਤੇ ਆਉਂਦੇ ਆਉਂਦੇ ਨਾ ਰਸਤੇ 'ਚ ਇੱਕ ਕੁੜੀ ਮਿਲ ਪਈ। ਇਹਦੇ ਪਿਓ ਨੇ ਕੁੜੀ ਨੂੰ ਛੇੜਿਆ, ਪਿੰਡ ਵਾਲਾ ਕੁੱਟਿਆ, ਭੈਣ ਕਹਿ ਕੇ ਛੁੱਟਿਆ ਤੇ ਹੁਣ ਉਹ ਲੱਗਾ ਹੀ ਬਰਫ਼ 'ਚ। ਵੇਖ ਲੈ ਕਿੱਦਾਂ ਹੈਂ, ਮਾਥਾ ਵੀ ਕੰਬਣ ਨਹੀਂ ਡਿਆ, ਜਿਵੇਂ ਗਿਰੀਆਂ ਬਦਾਮ ਖਾਧੇ ਹੁੰਦੇ ਆ। ਹਾਂ, ਤੇ ਇੱਕ ਇੱਕ- ਇੱਕ ਮਿੰਟ, ਇੱਕ ਮਿੰਟ, ਫੋਨ ਮੇਰਾ ਆ ਗਿਆ। ਇੱਕ ਇੱਕ ਮਿੰਟ, ਘਰੋਂ ਆਇਆ, ਬੈਲ ਹੀ ਏਦਾਂ ਦੀ ਲੱਗੀ ਸੀ, ਕੋਈ ਨਹੀਂ, ਮੈਂ ਬੰਦ ਕਰ ਦੇਣਾ। ਇਹ ਕਿੱਥੋਂ ਕਿੱਥੋਂ ਬੰਦ ਹੁੰਦਾ ਆ ਕਾਕਾ? ਬੰਦ ਕਰੀ, ਕਿੱਥੋਂ ਹੁੰਦਾ ਬੰਦ?
ਆ ਲੋ।
ਆ ਲੋ। ਹਾਂ, ਲੈ ਉਹ ਹੀ ਬੰਦ ਹੋ ਗਿਆ ਈ ਇਹ। ਓਏ, ਬੈਟਰੀ ਲੋ ਹੋ ਗਈ। ਉਹ ਚਾਰਜਰ ਹੈਗਾ ਕਿਸੇ ਤੋਂ ਚਾਰਜਰ?
ਕਿਹੜਾ?
ਇਹ ਮੋਟੀ ਪੈਨ ਵਾਲਾ।
ਸਾਡੇ ਕੋਲ ਸਾਰੇ ਬਰੀਕ ਪੈਨ ਵਾਲੇ ਆ, ਮੋਟੀ ਪੈਨ ਵਾਲਾ ਬਾਪੂ ਕੋਲ ਹੁੰਦਾ ਸੀ।
ਤੇ ਬਾਪੂ ਕਿਹੜਾ ਨਾਲ ਲੈ ਗਿਆ? ਉੱਥੇ ਅੰਦਰ ਪਿਆਣਾ ਕੱਢ ਕੇ ਲਿਆਓ, ਜੇ ਬੈਟਰੀ ਲੋ ਹੋ ਗਈ, ਮੈਂ ਘਰੇ ਗੱਲਾਂ ਕਰਨੀਆਂ। ਹਾਂ, ਲਾਓ ਮੁੰਡਿਆ ਅੰਦਰ ਚਾਰਜ ਲਾ। ਲੈ, ਗੁੱਸੇ 'ਚ ਕਾਹਤੋਂ ਮੈਂ ਨਾ ਓਏ। ਹਾਂ, ਲੈ ਮੈਂ ਫੋਨ ਕਰਨਾ ਸੀ, ਕੋਈ ਜਾਣਾ ਫੋਨ ਦਿਓ ਮੈਨੂੰ।
ਆ ਲੋ, ਇੱਥੋਂ ਕਰ ਲੋ।
ਇੱਕ ਮਿੰਟ, ਫੋਨ ਲਾਉਣਾ ਜ਼ਰੂਰੀ ਆ। ਚੇਤਾ ਚੇਤਾ ਆ ਗਿਆ।
ਲਾਓ ਲਾਓ ਲਾਓ।
ਹੈਲੋ, ਹਾਂ ਬੂਟੇ।
ਹੌਲੀ ਗੱਲ ਕਰ।
ਹੌਲੀ ਬੋਲਣ ਡਿਆ, ਤੈਨੂੰ ਕੀ ਓਏ? ਬੋਲਣ ਮੈਂ ਡਿਆ, ਤੈਨੂੰ ਕੀ ਤਕਲੀਫ ਆ? ਹੈਲੋ ਬੂਟੇ, ਹਾਂ ਅੱਛਾ, ਉਹ ਵਧਾਈ ਹੋਵੇ, ਉਹ ਵਧਾਈ ਹੋਵੇ, ਉਹ ਵਧਾਈ ਹੋਵੇ, ਉਹ ਵਧਾਈ, ਉਹ ਵਧਾਈ।
ਕੀ ਹੋਇਆ ਤੈਨੂੰ?
ਇੰਡੀਆ ਮੈਚ ਜਿੱਤ ਗਿਆ। ਹੈਲੋ, ਉਹ ਸੱਚੇ ਨੇ ਕਿੰਨੀ ਬਣਾਈ ਆ?
ਓਏ, ਹੁਣ ਕੀ ਹੋ ਗਿਆ?
ਸੱਚੇ ਨਾਲ ਆਊਟ ਹੋ ਗਿਆ। ਤੁਹਾਡਾ ਮੇਰਾ ਕਿੱਥੇ ਆ? ਅੰਦਰ ਲੱਗਾ। ਅੱਛਾ, ਕੋਈ ਗੱਲ ਨਹੀਂ। ਤੇ ਦੱਸ ਵੀ ਕੀ ਆਏ, ਕੀ ਕਹੀਏ, ਬਹੁਤ ਮਾੜੀ ਹੋਈ।
ਉਹ ਬਾਪੂ ਜਾਂਦਾ ਜਾਂਦਾ ਭੈਣ ਦਾ ਵਿਆਹ ਤੇ ਕਰ ਜਾਂਦਾ।
ਚੱਲ ਕੋਈ ਗੱਲ ਨਹੀਂ, ਰੋਣਾ, ਕੋਈ ਗੱਲ ਨੀ।
ਬੁਰੇ ਬਾਪੂ ਤੇਰਾ ਫੇਰ ਛਿੱਤਰ ਖਾਣਾ ਗੱਲਾਂ ਕਰਨ ਡਿਆ ਈ ਓ।
ਚੱਲ ਚਲੀ ਯਾਰ, ਇਹਨੇ ਆਪਾਂ ਨੂੰ ਛਿੱਤਰ ਪਵਾ ਦੇਣੇ ਇੱਥੇ।
ਚੱਲ ਚੱਲੀਏ ਆਪਾਂ, ਚੱਲੀਏ, ਛਿੱਤਰ ਖਾਣੇ ਨੂੰ ਹੋਣੇ ਲਾ ਲੈਨੇ।
ਨਾਮੀ ਬੰਦੇ ਆਪਾਂ।
ਕੀ ਹੋਇਆ?
ਮੈਂ
ਚੰਗਾ ਬਾਪੂ, ਚੰਗਾ ਬਾਪੂ, ਅਸੀਂ ਚੱਲੇ ਆ।
ਫਟਾ ਲੈਣ ਫਟਾ।
ਫੱਟਾ ਲੈਣ ਨਹੀਂ ਚੱਲੇ, ਘਰ ਚੱਲੇ ਆ।
ਜਾਓ ਫੇਰ ਦਫਾਓ।
ਇਹਨੇ ਛਿੱਤਰ ਖਾਣੇ।
ਆ ਕੀ ਗੱਲ, ਤੂੰ ਦੱਸ ਕੀ ਹੋਇਆ?
ਮੈਂ ਜਾਂਦਾ ਕਹਿੰਦਾ ਭੈਣ ਦਾ ਵਿਆਹ ਤੇ ਕਰ ਜਾਂਦਾ।
ਭੈਣ ਦਾ ਵਿਆਹ?
ਨਿੱਕੀ ਭੈਣ ਵਿਆਹ ਵਾਲੀ ਪਈ ਅਜੇ।
ਛੋ- ਛੋਟੀ ਭੈਣ ਵਿਆਹੁਣ ਵਾਲੀ ਸੀ ਨਾ।
ਛੋਟੀ ਭੈਣ ਵਿਆਹੁਣ ਵਾਲੀ ਸੀ? ਤੇ ਫਿਰ ਕੀ ਰੋਣ ਵਾਲੀ ਕਿਹੜੀ ਗੱਲ ਆ?
ਹਾਂ।
ਹੈਂ, ਐਡੀ ਜਵਾਨ ਹੋਈ, ਆਪੇ ਕਿਸੇ ਚਵਲ ਨਾਲ ਨਿਕਲ ਜਾਣਾ ਉਹਨੇ। ਓ ਮੈਂ ਮੈਂ ਕਵੇ ਮੇਰੀ ਗੱਲ ਗੱਲ ਸੁਣੋ, ਮੇਰੀ ਗੱਲ ਸੁਣੋ। ਉਹ ਤੁਸੀਂ ਮੈਨੂੰ ਹਰ ਵਾਰੀ ਕੁੱਟਦੇ ਕਿਉਂ ਰਹਿੰਦੇ ਹੋ? ਹੈਂ, ਗੱਲਾਂ ਹੀ ਕਿਹੋ ਜਿਹੀਆਂ ਕਰਦਾ ਹੋ?